ਅੱਜ ਗੱਲ ਕਰਨ ਲੱਗੇ ਆਪਾਂ ਨੋਬਲ ਪ੍ਰਾਈਜ਼ ਦੀ। ਨੋਬਲ ਪ੍ਰਾਈਜ਼ ਦੀ ਸਥਾਪਨਾ ਐਲਫਰਡ ਨੋਬਲ ਜੀ ਦੇ ਦੁਆਰਾ ਕੀਤੀ ਗਈ ਸੀ, ਜਿਨ੍ਹਾਂ ਨੇ ਡਾਇਨਾਮਾਈਟ ਦੀ ਖੋਜ ਕੀਤੀ ਸੀ ਤੇ ਉਹ ਸਵੀਡਨ ਦੇ ਰਹਿਣ ਵਾਲੇ ਸੀ। ਨੋਬਲ ਪ੍ਰਾਈਜ਼ 6 ਕੈਟਾਗਰੀਆਂ ਦੇ ਵਿੱਚ ਦਿੱਤਾ ਜਾਂਦਾ ਹੈ: Physics, chemistry, medicine, literature, economics ਅਤੇ ਪੀਸ ਦੇ ਵਿੱਚ। ਇਹਨਾਂ ਦੇ ਵਿੱਚੋਂ ਇਕਨੋਮਿਕਸ ਨੂੰ ਛੱਡ ਕੇ ਬਾਕੀ ਪੰਜ ਜਿਹੜੇ ਸਟਾਰਟ ਹੋਏ ਸੀ, ਉਹ 1901 ਦੇ ਵਿੱਚ ਦੇਣੇ ਸਟਾਰਟ ਹੋਏ ਸੀ ਤੇ ਆਪਣੇ ਕੋਲੇ ਇਕਨੋਮਿਕਸ ਦਾ ਸਟਾਰਟ ਹੋਇਆ ਸੀਗਾ 1969 ਦੇ ਵਿੱਚ। ਇਹਨਾਂ ਦੇ ਵਿੱਚੋਂ ਪੰਜ award, physics, chemistry, medicine, economics, literature, ਇਹ ਦਿੱਤੇ ਜਾਂਦੇ ਨੇ ਸਟਾਕਹੋਮ, ਸਵੀਡਨ ਦੇ ਵਿੱਚ ਤੇ ਪੀਸ ਅਵਾਰਡ ਦਿੱਤਾ ਜਾਂਦਾ ਹੈ ਓਸਲੋ, ਨਾਰਵੇ ਦੇ ਵਿੱਚ। ਤੇ ਸਭ ਤੋਂ ਪਹਿਲਾ ਅਵਾਰਡ ਕਿਸ ਨੂੰ ਮਿਲਿਆ ਸੀ? ਸਭ ਤੋਂ ਪਹਿਲਾ ਅਵਾਰਡ 1901 ਦੇ ਵਿੱਚ ਪੀਸ ਦੇ ਲਈ ਹੈਨਰੀ ਅਤੇ ਪੈਸੀ ਨੂੰ ਮਿਲਿਆ ਸੀ। ਅਗਰ ਫਰਸਟ ਵੂਮਨ ਦੀ ਗੱਲ ਕਰੀਏ, ਮੈਰੀ ਕਿਊਰੀ 1903 ਦੇ ਵਿੱਚ ਰਾਜੇ, ਫਿਜ਼ਿਕਸ ਦੇ ਲਈ। ਅਗਰ ਸਭ ਤੋਂ ਛੋਟੀ ਏਜ ਦੀ ਗੱਲ ਕਰੀਏ, ਮਲਾਲਾ ਯੂਸਫਜ਼ਾਈ 2014 ਦੇ ਵਿੱਚ 17 ਸਾਲ ਦੀ ਉਮਰ ਦੇ ਲਈ ਆਪਣੇ ਕੋਲੇ ਇਸ ਨੂੰ ਅਵਾਰਡ ਮਿਲਿਆ ਸੀ ਪੀਸ ਦੇ ਲਈ।